ਆ ਪੂਰੇ ਭਾਰਤ ਦੇ ਵਿੱਚ ਪਝੱਤਰਵਾਂ ਗਣਤੰਤਰ ਦਿਵਸ ਆ ਜਿਹੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਗੱਲ ਅਸੀਂ ਰਿਆਸਤੀ ਸ਼ਹਿਰ ਨਾਭਾ ਦੀ ਕਰਨ ਜਾ ਰਹੇ ਹਾਂ, ਜਿੱਥੋਂ ਕਿ ਸਰਕਾਰੀ ਰਿਪੁਦਮਨ ਕਾਲਜ ਦੇ ਗਰਾਊਂਡ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਆ ਜਿਹੜੀ ਐਸਡੀਐਮ ਨਾਭਾ ਵੱਲੋਂ ਕੀਤੀ ਗਈ ਆ। ਤਸਵੀਰਾਂ ਅਸੀਂ ਤੁਹਾਨੂੰ ਗਰਾਊਂਡ ਦੀਆਂ ਦਿਖਾ ਰਹੇ ਹਾਂ, ਕਿੰਨਾ ਉਤਸ਼ਾਹ ਜਿਹੜਾ ਬੱਚਿਆਂ ਦੇ ਵਿੱਚ ਪਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਤਸਵੀਰਾਂ ਨੇ, ਜਿੱਥੋਂ ਕਿ ਐਸਡੀਐਮ ਸਾਹਿਬ ਨੇ ਵੀ ਗੱਲਬਾਤ ਆ ਜਿਹੜੀ ਕੀਤੀ ਆ। ਅੱਜ ਦੇ ਪਝੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਆ ਜਿਹੜੀ ਦਿੱਤੀ ਗਈ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।
ਮਾਨਯੋਗ ਤਹਿਸੀਲਦਾਰ ਸਰਦਾਰ ਗੁਰਪ੍ਰੀਤ ਸਿੰਘ ਜੀ ਸਮਰਾਓ ਸਾਹਿਬ, ਐਸਐਚਓ ਕੋਤਵਾਲੀ ਸਰਦਾਰ ਸੁਧਾਕਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਦੀਪਕ ਕੁਮਾਰ, ਐਨਸੀਸੀ ਦੇ ਕੈਡਟ, ਕੇਐਮ ਜੈਨ ਸਕੂਲ ਦਾ ਬੈਂਡ, ਸ਼ਾਨਦਾਰ ਬੈਂਡ, ਝੰਡੇ ਦੇ ਨਾਲ। ਸੈਨਿਕ ਸਕੂਲ ਦੇ ਦੀਪਕ ਕੁਮਾਰ। ਨਾਭੇ ਦੇ ਲਈ ਵੱਡੀ ਮਾਣ ਦੀ ਗੱਲ ਕਿ ਦਿਆਨਾ ਪਬਲਿਕ ਸਕੂਲ ਸਿਲਵਰ ਸਿਟੀ ਵਿਖੇ ਸੈਨਿਕ ਸਕੂਲ ਹੁਣ ਭਾਰਤ ਦੇ ਵਿੱਚੋਂ ਅੱਡ ਅੱਡ ਥਾਵਾਂ ਤੋਂ ਬੱਚੇ ਇੱਥੇ ਪਹੁੰਚਦੇ ਨੇ ਤੇ ਸਿੱਖਿਆ ਪ੍ਰਾਪਤ ਕਰਦੇ ਨੇ। ਸੈਨਿਕ ਸਕੂਲ ਦਾ ਹੀ ਆਰਨ ਨੈਸ਼ਨਲ ਕੈਡਟ ਕੌਰਪਸ ਦੀਆਂ ਰਿਪੁਦਮਨ ਕਾਲਜ ਨਾਭਾ ਦੀਆਂ ਬੱਚੀਆਂ ਦਿਆਨਾ ਪਾਂਡੂ ਸਰਦਾਰ ਗੁਰਮੰਦਰ ਸਿੰਘ ਕੌਮੀ ਤਿਰੰਗੇ ਝੰਡੇ ਨੂੰ ਅਕੀਦਤ ਪੇਸ਼ ਕਰ। ਸਕੂਲ ਨਾਭਾ ਦਾ ਸ਼ਾਨਦਾਰ ਬੈਂਡ ਵਿਸ਼ੇਸ਼ ਸਾਰੀ ਇਹਨਾਂ ਬੈਂਡ ਦਾ ਆਗਾਜ਼ ਤਰੇਤੇ ਦੇ ਵੇਲੇ ਹੋਇਆ। Punjab police Punjab public school Nabha ਦਾ ਸ਼ਾਨਦਾਰ ਬੈਂਡ ਪਹਿਲੀ ਵਾਰੀ ਨਾਭੇ ਦਾ ਮਾਣ, ਏਸ਼ੀਆ ਦਾ ਸਭ ਤੋਂ ਵੱਡਾ ਸਕੂਲ ਪੰਜਾਬ ਪਬਲਿਕ ਸਕੂਲ ਨਾਭਾ ਦਾ ਹੋਰਸ ਕਲੱਬ, ਰਾਇਲ ਚੈਲੰਜਰ ਦੇ ਹਰਕੋਮਲ ਸਿੰਘ, ਬਾਦਸ਼ਾਹ ਦੇ ਅਭੈ ਪ੍ਰਤਾਪ ਸਿੰਘ। ਗਰੁੱਪ ਫੋਟੋ ਕਰਵਾਉਂਦੇ ਹੋਏ ਸਾਡੇ ਦਿੱਲੀ ਤੋਂ ਅਸੀਂ ਸਨਮਾਨ ਕਰਦੇ ਹਾਂ। ਕਾਲਜ ਦੇ ਸੁਨੀਲ ਸਿੰਘ ਮੈਨੇਜਰ ਅਤੇ ਅਮਰੀਕ ਸਿੰਘ ਦੇ ਪੁੱਤਰੀ ਮਨਜੀਤ ਕੌਰ ਨੇ ਦੇ ਸਾਰੀਆਂ ਸ਼ਹੀਦਾਂ ਦੇ ਮਾਣ ਅਤੇ ਸਨਮਾਨ ਕੀਤਾ ਜਾਵੇਗਾ, ਜਿਸ ਦੇ ਵਿੱਚ
ਸਾਹਮਣੇ ਜੀ, ਸਾਹਮਣੇ। ਬਾਈ ਜੀ, ਪਿੱਛੇ ਆਇਆ ਥੋੜ੍ਹਾ ਜਿਹਾ। ਸਾਹਮਣੇ ਜੀ, ਸਾਹਮਣੇ।
ਸੁਤੰਤਰਤਾ ਸੈਨਾਨੀਆਂ ਦੇ ਪ੍ਰਧਾਨ ਆਪਣਾ ਸਨਮਾਨ ਪ੍ਰਾਪਤ ਕਰ ਰਹੇ ਨੇ।
ਬਾਈ ਜੀ।
ਬੜੀ ਖੁਸ਼ੀ ਦੀ ਗੱਲ ਹੈ ਜੀ ਤੇ ਇਸ ਦਿਨ ਦੀ ਸਾਰਿਆਂ ਨੂੰ ਉਡੀਕ ਰਹਿੰਦੀ ਹੈ।
ਫੁੱਲਾਂ ਦੇ ਬੁੱਕਿਆਂ ਦੇ ਨਾਲ,
ਅਸੀਂ ਜਿਹੜੀ ਖੁੱਲ੍ਹੀ ਫਿਜ਼ਾ 'ਚ ਹਵਾ ਲੈ ਰਹੇ ਹਾਂ, ਇਹ ਇਸ ਦਿਨ ਸੰਵਿਧਾਨ ਸਾਡਾ ਲਾਗੂ ਹੋਇਆ ਸੀਗਾ ਤੇ ਉਸ ਮੁਤਾਬਕ ਹੀ ਹੈਗੀ ਜਿਹੜਾ ਸਰਕਾਰ ਕੰਮ ਕਰ ਰਹੀ ਹੈ।
ਕਮੇਟੀ ਨੂੰ ਮੈਂ ਬੇਨਤੀ ਕਰਾਂਗਾ
ਅੱਜ ਦਾ ਦਿਨ ਜਿਹੜਾ ਹੈਗਾ ਇੱਕ ਪਰਵ ਦੇ ਰੂਪ 'ਚ ਮਨਾਇਆ ਜਾ ਰਿਹਾ। ਬਾਕੀ ਤੁਸੀਂ ਦੇਖਦੇ ਹੋ ਲੋਕਾਂ ਦੇ ਵਿੱਚ ਉਤਸ਼ਾਹ ਹੈ ਤੇ ਕੁਛ ਵੱਖਰਾ ਹੋਊਗਾ ਜੀ। ਕੋਸ਼ਿਸ਼ ਕੀਤੀ ਹੈਗੀ ਵੀ ਨਾਭਾ ਵਾਸੀਆਂ ਨੂੰ ਵੀ ਅਪੀਲ ਹੈ ਵੀ ਹੋਰ ਹੁੰਮ ਹੁਮਾ ਕੇ ਪਹੁੰਚਣ, ਇਕੱਲੇ ਸਰਕਾਰੀ ਸਗਾਮ- ਸਮਾਗਮ ਨਾ ਸਮ- ਸਮਝਣ, ਉਹਨਾਂ ਦਾ ਸਮਾਗਮ ਹੈ ਜੀ। ਆ ਕੇ ਦੇਖਣ ਜੀ ਵੀ ਕਿੰਨੀ ਅ, ਐਤਕੀ ਵੱਖਰਾਪਣ ਹੋਏਗਾ।
ਅੱਜ ਸਾਨੂੰ ਬਹੁਤ ਵੱਡਾ ਮਾਣ ਹੈ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਵੱਲੋਂ ਸਾਨੂੰ ਇਹ ਜੋ ਸੰਵਿਧਾਨ ਦਿੱਤਾ ਗਿਆ। ਅੱਜ ਅਸੀਂ ਪਚੱਤਰਵਾਂ ਗਣਤੰਤਰ ਦਿਵਸ ਮਨਾ ਕੇ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ। ਅੱਜ ਅਸੀਂ ਉਹਨਾਂ ਸਾਰੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ, ਆਪਣੀਆਂ ਜਾਨਾਂ ਵਾਰੀਆਂ। ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ ਔਰ ਪਚੱਤਰਵਾਂ ਗਣਤੰਤਰ ਦਿਵਸ ਮਨਾ ਕੇ ਸਾਰੇ ਖੁਸ਼ੀ ਦਾ ਆਲਮ, ਸਾਰੇ ਪਾਸੇ ਹਰ ਪਾਸੇ ਖੁਸ਼ੀਆਂ ਦਾ ਪੈਗਾਮ ਹੈ ਔਰ ਅਸੀਂ ਅੱਜ ਉਹਨਾਂ ਸਾਰੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਜੈ ਹਿੰਦ।
ਜਿਹੜਾ ਦੇਸ਼ ਆ ਪਚੱਤਰਵਾਂ ਗਣਤੰਤਰ ਦਿਵਸ ਮਨਾ ਰਿਹਾ ਜੀ, ਤੇ ਉਹਦੇ ਚ ਖਾਸ ਕਰ ਜਿਹੜਾ ਪੰਜਾਬ ਆ, ਜਿਹੜਾ ਨਵੀਆਂ ਲੀਹਾਂ ਤੇ ਤੁਰਿਆ। ਪੰਜਾਬ ਸਿਹਤ 'ਚ, ਖੇਡਾਂ 'ਚ ਤੇ ਜੀ ਹੋਰ ਪਾਸੇ ਪੜ੍ਹਾਈ 'ਚ ਵੀ ਮੋਹਰੀ ਜਾ ਰਿਹਾ। ਅਸੀਂ ਤਾਂ ਅੱਜ ਦੇ ਦਿਨ ਤੇ ਆਹੀ ਮੰਗਦੇ ਹਾਂ, ਪੂਰਾ ਦੇਸ਼ ਖੁਸ਼ਹਾਲ ਹੋਵੇ ਔਰ ਖੁਸ਼ਹਾਲ ਦੇ ਨਾਲ ਨਾਲ ਇਹ ਜਿਹੜਾ ਦਿਨ ਆ ਔਰ ਦੇਸ਼ ਲਈ ਤੇ ਸਾਡੇ ਪੰਜਾਬ ਲਈ ਖੁਸ਼ੀਆਂ ਭਰਾ ਹੋਵੇ, ਅਸੀਂ ਆਉਣ ਵਾਲੇ 'ਚ ਵਧੀਆ ਮੱਲਾਂ ਮਾਰੀਏ ਜੀ। ਧੰਨਵਾਦ।
ਮੈਂ ਸਾਡੇ ਨਾਭਾ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਪਚੱਤਰਵੇਂ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਕਾਮਨਾ ਕਰਦਾ ਕਿ ਸਾਡਾ ਦੇਸ਼ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਅ, ਕਿਸ ਤਰ੍ਹਾਂ ਦੇਖ ਰਹੇ ਹੋ, ਸਮਾਗਮ ਦੇ ਵਿੱਚ ਵੀ ਹਿੱਸਾ ਲਿਆ ਤੁਸੀਂ?
ਸਮਾਗਮ ਬਹੁਤ ਹੀ ਸੋਹਣਾ ਤੇ ਦਿਲ ਖਿੱਚਵਾਂ ਹੈ। ਬੱਚਿਆਂ ਨੇ ਬਹੁਤ ਵਧੀਆ ਪਰੇਡ ਕੀਤੀ, ਪੀਪੀਐਸ ਦੇ ਹਾਰਸ ਰਾਈਡਿੰਗ ਨੇ ਵਧੀਆ ਆਪਣੇ ਜੌਹਰ ਦਿਖਾਏ ਨੇ। ਬਹੁਤ ਬਹੁਤ ਸੋਹਣਾ ਲੱਗ ਰਿਹਾ। ਬਹੁਤ ਧੰਨਵਾਦ, ਐਸਡੀਐਮ ਸਾਹਿਬ ਦਾ ਬਹੁਤ ਧੰਨਵਾਦ।
ਅੱਜ ਪੰਜਾਬ ਸਰਕਾਰ ਵੱਲੋਂ ਅ, ਹਰ ਸ਼ਹਿਰ ਦੇ ਵਿੱਚ ਅ, ਥਾਂ ਥਾਂ ਦੇ ਵਿੱਚ ਜਿਹੜੇ ਗਨ ਰਿਪਬਲਿਕ ਡੇ ਦੀਆਂ ਅ, ਅੱਜ ਪ੍ਰੋਗਰਾਮ ਰੱਖੇ ਗਏ ਨੇ। ਨਾਭਾ ਵਿਖੇ ਵੀ ਅੱਜ ਕਾਲਜ ਗਰਾਊਂਡ ਦੇ ਵਿੱਚ ਅ, ਇਹ ਪ੍ਰੋਗਰਾਮ ਵੱਡੇ ਲੈਵਲ ਤੇ ਰੱਖਿਆ ਗਿਆ। ਝਾਕੀਆਂ ਕੱਢੀਆਂ ਜਾ ਰਹੀਆਂ ਨੇ। ਸਾਡੇ ਸਤਿਕਾਰਯੋਗ ਐਸਡੀਐਮ ਸਾਹਿਬ ਅ, ਵੱਲੋਂ ਝੰਡਾ ਫਹਿਰਾਇਆ ਗਿਆ ਤੇ ਬ- ਪੂਰਾ ਪ੍ਰਸ਼ਾਸਨ ਇੱਥੇ ਮੌਜੂਦ ਹੈ ਤੇ ਬਹੁਤ ਅੱਛੇ ਢੰਗ ਦੇ ਨਾਲ ਇਹ ਪ੍ਰੋਗਰਾਮ ਹੋ ਰਿਹਾ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ।